ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pamma boutique ਤੇ ਤੁਹਾਡਾ ਸਵਾਗਤ ਹੈ। ਤੇ ਕਾਟਨ ਦੇ ਸੂਟ ਹੀ ਆ, ਕਾਟਨ ਦੇ ਦੁਪੱਟਿਆਂ ਵਾਲੇ ਆ ਕੁਛ ਕੁਛ ਪਿਓਰ ਦੀਆਂ ਚੁੰਨੀਆਂ ਨਾਲ ਆ ਤੇ ਕੁਛ ਔਰਗੈਂਜ਼ਾ ਦੀਆਂ ਚੁੰਨੀਆਂ ਨਾਲ ਸੂਟ। ਤੇ ਇਹ ਪਹਿਲਾ ਸੂਟ ਆ ਸਾਡਾ, ਪਿਓਰ ਕਾਟਨ ਦਾ ਸੂਟ ਆ ਤੇ ਇਹਦੇ ਨੈਕ ਤੇ ਜਿਹੜਾ ਵੀ ਸ਼ੇਪ ਵਰਕ ਕੀਤਾ ਆ, ਬਹੁਤ ਵਧੀਆ ਵਰਕ ਕੀਤਾ ਹੈ, ਕਾਟਨ ਪਿਓਰ ਆ। ਤੇ ਜਿਹੜੀ ਇਹਦੀ ਸਲਵਾਰ ਆ, ਸਲਵਾਰ ਕੁਛ ਜਿਗ ਜ਼ੈਗ ਵਾਲਾ ਡਿਜ਼ਾਈਨ ਆ, ਸਲਵਾਰ ਦਾ ਡਿਜ਼ਾਈਨ ਜਿਗ ਜ਼ੈਗ ਵਾਲਾ ਆ ਤੇ ਦੁਪੱਟਾ ਪਿਓਰ ਮਲਮਲ ਦਾ ਇਹਦੇ ਨਾਲ, ਬਹੁਤ ਵਧੀਆ ਦੁਪੱਟਾ ਹੈ ਜੀ। ਤੇ ਤੁਸੀਂ ਵੀਡੀਓ ਸਾਡੀ ਦੇਖਦੇ ਬਹੁਤ ਜਾਣੇ ਆ, ਪਰ ਲਾਈਕ ਤਾਂ ਸ਼ੇਅਰ ਨਹੀਂ ਕਰਦੇ। ਦੇਖਦੇ ਤਾਂ ਬਹੁਤ ਜਾਣੇ ਆ। ਤੇ ਦੁਪੱਟਾ ਬਹੁਤ ਸੋਹਣਾ ਆ, ਵੱਡਾ ਸੋਹਣਾ ਖੁੱਲਾ ਲੰਬਾ ਚੌੜਾ ਆ। ਅਗਲੇ ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਆ, ਕਰੀਮ ਦੇ ਉੱਤੇ ਔਰੰਜ ਔਰੰਜ ਆ, ਔਰੰਜ ਤੇ ਨਹੀਂਗਾ, ਪੀਲਾ ਪੀਲਾ ਰੰਗ ਥੋੜਾ ਭਾ ਮਾਰਦਾ, ਫਲਾਵਰ ਆ, ਪੱਤੀਆਂ ਪੱਤੀਆਂ ਦਾ ਡਿਜ਼ਾਈਨ ਆ। ਤੇ ਇਹਦੀ ਕਟਿੰਗ ਜਿਹੜੀ ਆ ਸਾਢੇ ਤਿੰਨ ਮੀਟਰ ਆ, ਕੱਪੜਾ ਪਿਓਰ ਕਾਟਨ ਆ, ਬਿਲਕੁਲ ਗਰਮੀ ਦੇ ਵਿੱਚ ਪਾਇਆ ਗਰਮੀ ਨਹੀਂ ਲੱਗਣੀ। ਤੇ ਇਹਦੇ ਨਾਲ ਦੇ ਸੂਟ ਇਹਨਾਂ ਨਾਲ ਦੀ ਆਪਾਂ ਖੁਦ ਵੀਅਰ ਕਰੀਦੀ ਆ ਪਹਿਲਾਂ ਇੱਕ ਇੱਕ ਦੋ ਦੋ ਲਿਆ ਕੇ। ਤੇ ਜਿਹੜਾ ਦੁਪੱਟਾ ਆ, ਦੁਪੱਟਾ ਇਹ ਟਾਈ ਟਾਈ ਐਂਡ ਡਾਈ ਦਾ ਤੇ ਔਰਗੈਂਜ਼ਾ ਦਾ ਦੁਪੱਟਾ ਆ। ਤੇ ਜਿਹੜੀ ਦੁ ਦੁਪੱਟੇ ਟਾਈ ਐਂਡ ਡਾਈ ਆ, ਇਹ ਦੋ ਸੌ ਰੁਪਏ ਦੇ ਵਿੱਚ ਤਾਂ ਟਾਈ ਐਂਡ ਡਾਈ ਹੁੰਦੀ ਆ, ਤੁਸੀਂ ਹਿਸਾਬ ਲਾ ਲਓ। ਤੇ ਬਾਕੀ ਦੁਪੱਟਾ ਬਹੁਤ ਸੋਹਣਾ ਖੁੱਲਾ ਲੰਬਾ ਚੌੜਾ ਆ, ਢਾਈ ਮੀਟਰ ਦੀ ਕਟਿੰਗ ਆ ਦੁਪੱਟੇ ਦੀ। ਹਾਂਜੀ, ਅਗਲਾ ਸੂਟ ਆ, ਇਹ ਵੀ ਕਾਟਨ ਦਾ ਹੀ ਆ ਤੇ ਲਾਈਟ ਮਹਿੰਦੀ ਦੇ ਵਿੱਚ ਵਾਈਟ ਦੇ ਫਲਾਵਰ ਆ। ਤੇ ਇਹ ਵੱਡੇ ਵਰ ਦੇ ਆ ਸੂਟ, ਇਹ ਵੱਡਾ ਵਰ ਆ ਤੇ ਡੇਢ ਮੀਟਰ ਹੀ ਇਹਦੀ ਕਟਿੰਗ ਹੁੰਦੀ ਆ ਤੇ ਇਹ ਆਰਾਮ ਨਾਲ ਬਣ ਜਾਂਦਾ, ਇਹਦੇ ਵਿੱਚ ਕੋਈ ਨਹੀਂ ਵੀ ਬਣਨਾ ਨਹੀਂ ਜਾਂ ਕਿੱਦਾਂ। ਤਾਂ ਜਿਹੜੀ ਸਲਵਾਰ ਆ ਉਹ ਪੌਂਚਾ ਵਰਕ ਆ, ਸਲਵਾਰ ਤੇ ਪੌਂਚਾ ਵਰਕ ਕੰਮ ਕੀਤਾ ਹੋਇਆ ਆ। ਸੂਟ ਦਾ ਕੱਟ ਕੇ ਕਟਿੰਗ ਕਰਕੇ ਤਾਂ ਡਿਜ਼ਾਈਨ ਵਿੱਚ ਲਗਾਇਆ ਆ ਤੇ ਕਰੀਮ ਕਲਰ ਦੀ ਸਲਵਾਰ ਆ। ਤੇ ਦੁਪੱਟਾ ਇਹਦਾ ਵੀ ਬਹੁਤ ਸੋਹਣਾ ਆ। ਦੁਪੱਟਿਆਂ ਦੀ ਤਾਂ ਤੁਸੀਂ ਗੱਲ ਹੀ ਛੱਡ ਦੋ ਨਾ, ਇੱਕ ਵਾਰੀ ਰੈਡੀ ਕਰਵਾਏ ਦੁਪੱਟੇ ਆ, ਟਾਈ ਐਂਡ ਡਾਈ ਦਾ ਦੁਪੱਟਾ ਆ। ਆਹ ਸੂਟ ਮੈਚਿੰਗ ਆ ਇਹ ਵੀ, ਇਹਦੇ ਵਿੱਚ ਜਿਹੜੀਆਂ ਨਾ ਲੰਬੀਆਂ ਲਾਈਨਾਂ ਆ ਇਹਦੀਆਂ ਰੇਸ਼ਮੀ ਤਾਰ ਦੀਆਂ, ਜਿੱਦਾਂ ਵੀ ਰੇਸ਼ਮੀ ਕਢਾਈ ਕਰੀਦੀ ਨਾ ਆਪਾਂ ਉੱਦਾਂ ਆ, ਇਹਦੇ ਵਿੱਚ ਲੰਬੀਆਂ ਲਾਈਨਾਂ ਆ ਸਿੱਧੀਆਂ। ਤੇ ਇਹਦੇ ਨਾਲ ਜਿਹੜੀ ਆ ਸਲਵਾਰ ਆ, ਸਲਵਾਰ ਪਲੇਨ ਆ।
ਇਹਦੇ ਨਾਲ ਸਲਵਾਰ ਜਿਹੜੀ ਆ ਉਹ ਪਲੇਨ ਆ ਕਰੀਮ ਕਲਰ ਦੀ। ਤੇ ਜਿਹੜਾ ਦੁਪੱਟਾ ਆ, ਤੇ ਦੁਪੱਟਾ ਹੈਗਾ ਪਿਓਰ ਮਲਮਲ ਦਾ, ਜਿਹੜਾ ਕਹਿ ਲਓ ਮਲਮਲ ਦਾ ਦੁਪੱਟਾ ਖੁੱਲ੍ਹਾ ਆ ਵੀ, ਲੰਬਾ ਚੌੜਾ, ਟਾਈ ਐਂਡ ਡਾਈ ਆ ਦੁਪੱਟਾ ਇਹ ਵੀ। ਦੁਪੱਟੇ ਲੁੱਕ ਕੁਛ ਇਸ ਤਰ੍ਹਾਂ ਆ। ਸੂਟ ਦੀ ਲੁੱਕ ਕੁਛ ਇਸ ਤਰ੍ਹਾਂ, ਕਰੀਮ ਦੇ ਉੱਪਰ ਹੈ ਡਾਰਕ ਸੰਤਰੀ ਤੇ ਗੁਲਾਨਾਰੀ ਦੇ ਫਲਾਵਰ ਬਣੇ ਆ, ਕੁਛ ਪੱਤੇ ਬਣੇ ਆ। ਤੇ ਸਾਢੇ ਤਿੰਨ ਮੀਟਰ ਦੀ ਕਟਿੰਗ ਆ ਇਹਦੀ ਸੂਟ ਦੀ। ਤੇ ਸੂਟ ਤੇ ਇਹ ਪੂਰਾ ਪੇਂਟ ਹੋਇਆ ਆ, ਇਹ ਪੂਰਾ ਸੂਟ ਪੇਂਟ ਕੀਤਾ ਹੋਇਆ ਆ। ਤੇ ਕੱਪੜਾ ਇਹਦਾ ਬਹੁਤ ਵਧੀਆ ਆ, ਪਿਓਰ ਕਾਟਨ ਆ, ਦੇਖ ਲਓ। ਤੇ ਜਿਹੜਾ ਇਹਦਾ ਦੁਪੱਟਾ ਆ, ਦੁਪੱਟਾ ਪਿਓਰ ਦਾ ਆ, ਇਹ ਟਾਈ ਐਂਡ ਡਾਈ ਦੁਪੱਟਾ ਆ। ਸੂਟ ਦੀ ਲੁੱਕ ਬਹੁਤ ਵਧੀਆ, ਦੁਪੱਟੇ ਦੀ ਉਤੋਂ ਵੀ ਜ਼ਿਆਦਾ ਵਧੀਆ ਆ ਜੀ। ਤੇ ਬਾਕੀ ਵੀਡੀਓ ਸਾਡੀ ਦੇਖਦੇ ਬਹੁਤ ਜਾਣੇ ਆ ਤੁਸੀਂ, ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇ। ਦੇਖਦੇ ਤਾਂ ਬਹੁਤ ਜਾਣੇ ਆ, ਇਹ ਨਹੀਂ ਵੀ ਦੇਖਦੇ ਨੇਗੇ, ਤੇ ਪਰ ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਅਗਲੇ ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਆ। ਇਹ ਮੋਸ ਕਲਰ ਆ ਤੇ ਪੱਤੇ ਆ, ਲਾਈਟ ਮੋਸ ਕਲਰ, ਡਾਰਕ ਮੋਸ ਕਲਰ, ਵਾਈਟ ਕਲਰ ਆ ਤੇ ਫਲਾਵਰ ਆ। ਤੇ ਇਹਦੀ ਕਟਿੰਗ ਜਿਹੜੀ ਆ ਵੱਡੇ ਵਰ ਦੀ ਡੇਢ ਮੀਟਰ ਹੀ ਆ। ਤੇ ਇਹਦੇ ਜਿਹੜੀ ਸਲਵਾਰ ਉੱਤੇ ਪੌਂਚਾ ਵਰਕ ਕੀਤਾ ਹੋਇਆ ਆ ਤੇ ਪਿਓਰ ਕਾਟਨ ਆ, ਬਹੁਤ ਵਧੀਆ ਆ। ਅੱਗੇ ਤੁਸੀਂ ਦੇਖ ਲਓ, ਇਹਦੇ ਨਾਲ ਜਿਹੜਾ ਦੁਪੱਟਾ ਉਹ ਔਰਗੈਂਜ਼ਾ ਦਾ ਆ। ਦੁਪੱਟੇ ਟਾਈ ਐਂਡ ਡਾਈ ਦੇ ਦੋ ਢਾਈ ਦੋ ਸੌ ਰੁਪਇਆ ਦਾ ਟਾਈ ਐਂਡ ਡਾਈ ਦਾ ਲੱਗ ਹੀ ਜਾਂਦਾ ਜੀ ਸੌਖੇ ਕਰਕੇ। ਤੇ ਦੁਪੱਟੇ ਲੰਬੇ ਵੱਡੇ ਆ, ਖੁੱਲੇ ਦੁਪੱਟੇ ਆ। ਅਗਲਾ ਸੂਟ ਜਿਹੜਾ ਆ ਲਾਈਟ ਫਰੋਜੀ ਕਲਰ ਆ, ਲਾਈਟ ਫਰੋਜੀ ਫਰੋਜੀ ਵਿੱਚ ਪਿੰਕ ਫਲਾਵਰ ਆ, ਪਿਓਰ ਕਾਟਨ ਦਾ, ਡੇਢ ਮੀਟਰ ਹੀ ਆ ਇਹ ਵੀ, ਵੱਡੇ ਵਰ ਦਾ ਆ। ਤੇ ਜਿਹੜੀ ਇਹਦੇ ਨਾਲ ਸਲਵਾਰ ਆ ਉਹ ਵੀ ਪੌਂਚਾ ਵਰਕ ਆ, ਪਿੰਕ ਕਲਰ ਦੀ ਆ, ਬੇਬੀ ਪਿੰਕ ਕਲਰ ਆ। ਕੈਮਰੇ 'ਚ ਠੀਕ ਆਉਂਦਾ?
ਹਾਂਜੀ।
ਬੇਬੀ ਪਿੰਕ ਕਲਰ ਆ ਤੇ ਸਲਵਾਰ ਦੇ ਉੱਤੇ ਪੌਂਚਾ ਵਰਕ ਆ ਤੇ ਔਰਗੈਂਜ਼ਾ ਦਾ ਇਹਨਾਂ ਦੁਪੱਟਾ ਆ। ਟਾਈ ਐਂਡ ਡਾਈ ਦੁਪੱਟੇ ਆ। ਅਗਲਾ ਸੂਟ ਇਦਾਂ ਆ ਵੀ ਇਹਦੇ ਵਿੱਚ ਫਲਾਵਰ ਆ, ਲਾਈਟ ਲਾਈਟ ਕਰੀਮ ਆ, ਵਾਈਟ ਆ ਤੇ ਗਾਜਰੀ ਕਲਰ ਆ। ਗਾਜਰੀ ਕਲਰ ਇਦਾਂ ਵੀ ਅੱਖਾਂ ਨੂੰ ਨਹੀਂ ਖਾਂਦਾ, ਸੋਹਣਾ ਕਲਰ ਆ ਤੇ ਕੱਪੜਾ ਪਿਓਰ ਕਾਟਨ ਆ।
ਕੱਪੜੇ ਦੀ ਪੂਰੀ ਗਾਰੰਟੀ ਆ, ਕੱਪੜਾ ਬਹੁਤ ਵਧੀਆ ਆ, ਕੋਈ ਨਹੀਂ ਵੀ ਕੱਪੜਾ ਮਾੜਾ ਆ, ਹਲਕਾ ਆ ਜਾਂ ਕਿੱਦਾਂ ਆ। ਆਪਾਂ ਇਹਦੇ ਨਾਲ ਇਹਨਾਂ ਸੂਟਾਂ ਨਾਲ ਦੇ ਖੁਦ ਵੇਅਰ ਕਰਕੇ ਫੇਰ ਹੀ ਅਸੀਂ ਲਿਆਈਦੇ ਆ ਇੱਕ ਇੱਕ ਦੋ ਦੋ। ਤਕਰੀਬਨ ਜ਼ਿਆਦਾ ਤਾਂ ਸਾਡੇ ਪਿੰਡ 'ਚ ਵੀ ਬਹੁਤ ਸੇਲ ਹੁੰਦੇ ਸੂਟ। ਤੇ ਆ ਜਿਹੜੀ ਕਲਵਾ- ਸਲਵਾਰ ਆ, ਸਲਵਾਰ ਹੈਗੀ ਆ ਕੱਚਾ ਪੀਲਾ ਕਲਰ ਆ ਤੇ ਪਹੁੰਚਾ ਵਰਕ ਆ ਸਲਵਾਰ ਤੇ, ਬਹੁਤ ਵਧੀਆ ਕਢਾਈ ਆ। ਲਾਗੇ ਕਰਕੇ ਸਿਮਰ ਇੱਕ ਵਾਰ ਦਿਖਾ, ਬਹੁਤ ਵਧੀਆ ਕਢਾਈ ਆ, ਐਨ ਪੀਠ ਵੀ ਆ ਇੱਕਦਮ। ਤੇ ਦੁਪੱਟਾ ਇਹਦੇ ਨਾਲ ਵੀ ਔਰਗੈਂਜ਼ਾ ਦਾ ਹੀ ਆ, ਵੱਡਾ ਆ ਦੁਪੱਟਾ। ਜਲਦੀ ਜਲਦੀ ਸਕਰੀਨ ਤੇ ਨੰਬਰ ਚੱਲਦਾ ਆ, ਆਰਡਰ ਕਰਕੇ ਬੁਕਿੰਗ ਕਰਵਾ ਲਓ। ਕੁਛ ਇਸ ਤਰ੍ਹਾਂ ਆ, ਇਹਦੇ ਗਲ ਤੇ ਕਢਾਈ ਆ, ਮਸ਼ੀਨ ਵਰਕ ਹੋਇਆ ਆ। ਤੇ ਇਹ ਰੀਵਾ ਬ੍ਰਾਂਡ ਦਾ ਸੂਟ ਆ। ਤੇ ਆਹ ਦੋ ਪੈਨਲ ਲੱਗੇ ਆ ਲੈਸ ਦੇ, ਥੱਲੇ ਘੇਰੇ ਤੱਕ ਆ, ਨੀਚੇ ਤੱਕ। ਤੇ ਘੇਰੇ ਤੇ ਔਰਗੈਂਜ਼ਾ ਦੀ ਪੱਟੀ ਆ। ਤੁਹਾਡਾ ਦਿਲ ਕਰਦਾ ਤੁਸੀਂ ਉੱਪਰ ਲਾ ਲਓ, ਲਾ ਉਠਾ ਕੇ ਇਹਨੂੰ ਇੱਥੇ ਉੱਪਰ ਵੀ ਇੱਦਾਂ ਲਾ ਸਕਦੇ ਆ, ਤਾਂ ਦਿਲ ਕਰਦਾ ਇੱਦਾਂ ਵੀ ਰੱਖ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਹੁੰਦਾ ਜਿੱਦਾਂ ਕਿਸੇ ਨੂੰ ਚੰਗਾ ਲੱਗਦਾ। ਤੇ ਇਹਦੇ ਨਾਲ ਜਿਹੜੀ ਬਾਟਮ ਆ, ਸਲਵਾਰ ਆ, ਉਹ ਸਲਵਾਰ ਪਲੇਨ ਆ ਤੇ ਸਲਵਾਰ ਪਲੇਨ ਆ ਤੇ ਦੁਪੱਟਾ ਇਹਦੇ ਨਾਲ ਮਸਲੀਨ ਦਾ ਆ। ਇਹਨਾਂ ਮਸਲੀਨ ਦਾ ਦੁਪੱਟਾ, ਦੁਪੱਟੇ ਅਸੀਂ ਖੋਲਿਆ ਨਹੀਂ ਇਹਦਾ, ਇੱਦਾਂ ਹੀ ਤੁਹਾਨੂੰ ਕੁਛ ਇਸ ਤਰ੍ਹਾਂ ਦਿਖਾ ਦਿੰਦੇ ਆ ਦੁਪੱਟੇ ਦੀ ਲੁੱਕ। ਦੁਪੱਟਾ ਬਹੁਤ ਵਧੀਆ ਹੈ ਜੀ। ਸੂਟ ਦੀ ਲੁੱਕ ਕੁਛ ਅਗਲੇ ਸੂਟ ਦੀ
ਠੀਕ ਆ, ਬਸ ਹੋ ਗਈ।
ਅਗਲੇ ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਆ। ਪਿਓਰ ਕਾਟਨ ਦਾ ਹੀ ਆ ਇਹ ਵੀ, ਇਹ ਬੜਾ ਪਤਲਾ ਜਿਹਾ ਕਾਟਨ ਹੈ, ਰੀਵਾ ਦਾ ਕਾਟਨ ਆ ਇਹ। ਤੇ ਜਿਹੜਾ ਇਹਦੇ ਵਿੱਚ ਇਹਨੂੰ ਪੂਰਾ ਹਾਈਲਾਈਟ ਕੀਤਾ ਆ ਸੂਟ ਨੂੰ, ਬਰੀਕ ਧਾਗੇ ਨਾਲ ਨਾ ਹਾਈਲਾਈਟ ਕੀਤਾ ਆ। ਤੇ ਇਹ ਪੂਰਾ ਆਲ ਓਵਰ ਹੀ ਸੂਟ ਆ, ਇਹ ਪੰਜ ਮੀਟਰ ਆਲ ਓਵਰ ਸੂਟ ਆ, ਪਰ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਮਸਲੀਨ ਦਾ ਆ। ਇਹਨਾਂ ਦੇ ਦੁਪੱਟੇ ਅਸੀਂ ਖੋਲੇ ਨੇ ਤੇ ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ, ਦੁਪੱਟਾ ਮਸਲੀਨ ਦਾ ਆ। ਲਾਸਟ ਸੂਟ ਆ ਸਾਡੀ ਵੀਡੀਓ ਦਾ। ਤੇ ਗਾਂਹ ਤੋਂ ਵੀਡੀਓ ਦੇਖਦੇ ਤਾਂ ਤੁਸੀਂ ਬਹੁਤ ਜਾਣੇ ਆ, ਪਰ ਲਾਈਕ ਕਮੈਂਟ ਨਹੀਂ ਕਰਦੇ, ਸ਼ੇਅਰ ਵੀ ਨਹੀਂ ਕਰਦੇ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਤੁਹਾਨੂੰ ਪਤਾ ਲੱਗ ਜਾਊਗਾ ਫਿਰ ਅਗਲੀ ਵੀਡੀਓ ਦਾ ਜਲਦੀ। ਕਈ ਵਾਰ ਕਈ ਪੁੱਛਦੇ ਨੇ ਤੁਸੀਂ ਵੀਡੀਓ ਨਹੀਂ ਪਾਈ। ਤੇ ਇਹ ਲਾਸਟ ਸੂਟ ਆ, ਵੱਧ ਤੋਂ ਵੱਧ ਸਾਥ ਦਿਓ, ਨਾਲ ਨਾਲ ਹੀ ਸਕਰੀਨਸ਼ਾਟ ਲੈ ਕੇ ਤੇ WhatsApp ਤੇ ਮੈਸੇਜ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।